ਬੜੀ ਸ਼ਰਮ ਦੀ ਗੱਲ ਹੈ ਥੈਟ ਉਹਨਾਂ ਦੇ ਧਰਮ ਪਤਨੀ ਸਾਡੇ ਸਤਕਾਰਯੋਗ ਭੈਣ ਜੀ ਅਮ੍ਰਿਤਾ ਵਰਮੇ ਜੀ ਉੱਥੇ ਸਾਹਮਣੇ ਕੋਲ ਤੇ ਮੈਂ ਹੈਰਾਨ ਹੋ ਗਿਆ ਕਿ ਹਾਓ ðiਸ ਕਾਂਗਰਸ ਲੀਡਰਸ ਵਰ ਲਾਫਿੰਗ ਮਤਲਬ ਯੂ ਆਰ ਮੇਕਿੰਗ ਫਨ ਉਹ ਇੱਕ ਧੀ ਪਹਿਣ ਦਾ ਮਜ਼ਾਕ ਉਡਾਇਆ ਜਾ ਰਿਹਾ ਪਹਿਲਾਂ ਤਾਂ ਅਮ੍ਰਿਤਾ ਵੜਿੰਗ ਜੀ ਨੂੰ ਹੀ ਉਹ ਉਹਨੂੰ ਇੱਕ ਕੱਚ ਕੇ ਚਪੇੜ ਲਾਉਣੀ ਚਾਹੀਦੀ ਉਹ ਮੁੜ ਕੇ ਉਹ ਕਹਿੰਦੇ ਤਾਂ ਮੇਰੀ ਬੇਟੀ ਸਮਾਨ ਸੀ ਕਿ ਤੁਸੀਂ ਕਿਸੇ ਦੀ ਬੇਟੀ ਤੇ ਮਗਰ ਇਤਨਾ ਹੱਥ ਰੱਖਦੇ ਕਿਸੇ ਨੂੰ ਤੁਸੀਂ ਰੱਖੋਗੇ ਜੀ ਕੰਗਨਾ ਦੀ ਮੈਂ ਤਾਂ ਕਿਹੜੀ ਹੈ ਐਮਰਜੈਂਸੀ ਐਮਰਜੈਂਸੀ ਨੂੰ 17 ਜਨਵਰੀ ਨੂੰ ਦੇ ਦੇਣ ਦੇਖੋ ਕੰਗਨਾ ਰਣੋਤ ਭਾਜਪਾ ਦੇ ਦਿਲ ਦਾ ਟੁਕੜਾ ਠੀਕ ਹੈ ਜੀ ਇਕਦਾਂ ਟੁਕੜਾ ਟੁਕੜਾ ਗਏਗਾ ਇਹ ਦਿਲ ਦਾ ਟੁਕੜਾ ਭਾਜਪਾ ਦਾ ਹੁਣ ਉਹਨਾਂ ਨੂੰ ਹੀ ਮੂਵੀ ਨੂੰ ਐਮਰਜੈਂਸੀ ਨੂੰ ਜੇ ਸੈਂਸਰ ਬੋਰਡ ਕੌਣ ਅਪਾਇੰਟ ਕਰਦਾ ਭਾਜਪਾ ਦੀ ਕੇਂਦਰ ਦੀ ਸਰਕਾਰ ਮਗਰ ਜੇ ਉਹ ਸੈਂਸਰ ਬੋਰਡ ਨੇ ਪੰਜਾਬੀਆਂ ਨੂੰ ਪੰਜਾਬ ਨੂੰ ਗੁਰਸਿੱਖਾਂ ਨੂੰ ਔਰ ਸੰਤਾਂ ਨੂੰ ਕਿਸੇ ਵੀ ਗਲਤ ਤਰੀਕੇ ਨਾਲ ਜੇ ਪੇਸ਼ ਕੀਤਾ ਤੇ ਪੰਜਾਬ ਦੇ ਹਾਲਾਤ ਵਿਗਾੜਨ ਵਾਸਤੇ ਦੇਸ਼ ਦੇ ਹਾਲਾਤ ਵਿਗਾੜਨ ਵਾਸਤੇ ਸੈਂਸਰ ਬੋਰਡ ਤੇ ਸਰਕਾਰ ਜ਼ਿੰਮੇਵਾਰ ਹੋਊਗੀ ਜਿਹੜੀ ਇਹ ਜੀ ਮਨਜ਼ੂਰੀ ਦੇ। ਕੰਗਨਾਲ ਰਣੌਤ ਕਿੰਨੇ ਕੁ ਸਿਆਣੇ ਨੇ ਤੇ ਕਿੰਨੇ ਕੁ ਨਹੀਂ ਆ। ਇਸ ਗੱਲ ਦੀ ਟਿੱਪਣੀ ਤਾਂ ਬੜੀ ਵਾਰੀ ਪਹਿਲਾਂ ਵੀ ਹੋ ਗਈ ਆ ਚਰਚਾ ਵੀ ਹੋ ਗਈ ਆ। ਸੋ ਉਹ ਟੂ ਐਕਸਪੈਕਟ ਐਨੀਥਿੰਗ ਸੈਂਸੇਬਲ ਜਾਂ ਕੋਈ ਸਿਆਣੀ ਗੱਲ ਉਹਨਾਂ ਤੋਂ ਉਹ ਇਸ ਜਨਮ 'ਚ ਤਾਂ ਨਹੀਂ ਹੋਣੀ ਅਗਲੇ 'ਚ ਹੋ ਜੇ ਮੈਨੂੰ ਮੇਰਾ ਸਾਰਾ ਪੈਸਾ ਇਸ ਫਿਲਮ ਤੇ ਮੇਰੀ ਜਿੰਨੀ ਕਮਾਈ ਸੀ ਜਿਹੜੀ ਘਰੇਲੂ ਕਮਾਈ ਜਿੰਨੀ ਵੀ ਕਮਾਈ ਮੈਂ ਸਾਰੀ ਇਸ ਫਿਲਮ ਤੇ ਲਗਾ ਦੇ ਦਿੱਤੀ ਹੈ ਉਹ ਠੀਕ ਹੈ ਜੀ ਸਾਰੀ ਲਾ ਦੇਣ ਉਹਨਾਂ ਨੂੰ ਹੋਰ ਦੇ ਦੇਣਗੀ ਸਰਕਾਰ ਉਹਨਾਂ ਦੀ ਆ ਮਗਰ ਕੀ ਕਿਸੇ ਨੂੰ ਇਹ ਅਧਿਕਾਰ ਹੈ ਜਿਹੜੀ ਸਭ ਤੋਂ ਪੈਟਰੀਆਟਿਕ ਕੰਮ ਹੋਵੇ ਜਿਨੇ ਦੇਸ਼ ਵਾਸਤੇ ਸਭ ਤੋਂ ਵੱਧ ਕੁਰਬਾਨੀ ਦਿੱਤੀ ਹੋਵੇ ਇੱਕ ਜੰਗ 'ਚ ਨਹੀਂ ਹਰ ਜੰਗ 'ਚ ਆ ਗਲਵਾਨ ਲਾਸਟ ਕਲੈਸ਼ਸ ਨੇ ਤੇ ਦੇਸ਼ ਦੇ ਅਨਾਜ ਦੇ ਭੰਡਾਰ 'ਚ ਸਭ ਤੋਂ ਵੱਧ ਯੋਗਦਾਨ ਦਾ ਆਵੇ ਕਿਸੇ ਨੂੰ ਕੀ ਅਧਿਕਾਰ ਹੈ ਐਮਪੀ ਕਈ ਬਣਨੇ ਆ ਕਈ ਲੱਤ ਜਾਣੇ ਆ ਕਈ ਆਉਣੇ ਆ ਕਈ ਚਲੇ ਜਾਣੇ ਕੀ ਉਹਦੇ ਕੋਲ ਅਧਿਕਾਰ ਹੈ ਕਿ ਤੁਸੀਂ ਉਹਨਾਂ ਨੂੰ ਆ ਮਾੜੇ ਤਰੀਕੇ ਨਾਲ ਉਸ ਕੌਮ ਨੂੰ ਜਾਂ ਉਹ ਪੰਜਾਬੀ ਭਾਈਚਾਰੇ ਨੂੰ ਗਲਤ ਤਰੀਕੇ ਨਾਲ ਆਪਦੀ ਫਿਲਮ ਚ ਪੇਸ਼ ਕਰੋ ਪਰ ਪੈਸੇ ਬਣਾਉਣ ਲਈ ਔਰ ਇਹ ਤਾਂ ਬੜਾ ਅਫਸੋਸ ਦੀ ਗੱਲ ਆ ਆਪਦੀ ਭਾਵਨਾ ਆਲਰੇਡੀ ਦੱਸ ਰਿਹਾ ਕਿ ਉਹਨਾਂ ਨੂੰ ਪੈਸਾ ਜ਼ਿਆਦਾ ਜ਼ਰੂਰੀ ਆ ਔਰ ਪੰਜਾਬ ਚ ਜਾਂ ਦੇਸ਼ ਚ ਸ਼ਾਂਤੀ ਬਣੀ ਰਵੇ ਨਾ ਰਵੇ ਇਹਦਾ ਕੋਈ ਨਹੀਂ ਲੋਕਾਂ ਦੀਆਂ ਭਾਵਨਾਵਾਂ ਤੋਂ ਉਹਨਾਂ ਨੂੰ ਕੋਈ ਚਿੰਤਾ ਨਹੀਂ ਕਹਿੰਦੇ ਹੁਣ ਕੱਲੀ ਇੱਕ ਫੋਟੋ ਵਾਇਰਲ ਹੋ ਰਹੀ ਹੈ ਗੱਲ ਦੀ ਇਸ ਦੇ ਵਿੱਚ ਕੱਟ ਸੀ ਉਹਨਾਂ ਨੂੰ ਡਿਲੀਟ ਕੀਤਾ ਗਿਆ ਹੈ ਔਰ ਕਹਿੰਦੇ ਹੋਰ ਪੁੱਛਿਆ ਚਾਹੀਦਾ ਇਸਦੀ ਭਾਵਨਾਕ ਧਾਰਨਾ ਚਲੋ ਜੇ ਦੇਖੋ ਆਈ ਹੈਵਨਟ ਸੀਨ ਇਟ ਆਈ ਹੋਪ ਜੋ ਤੁਸੀਂ ਗੱਲ ਕਹਿ ਰਹੇ ਹੋ ਠੀਕ ਹੈ ਮਗਰ ਕੰਗਨਾ ਨਰਨੌਤ ਇਟਸੈਲਫ ਇਜ਼ ਅ ਕੰਟਰੋਵਰਸੀ ਮਤਲਬ ਸਭ ਤੋਂ ਮੈਂ ਕਹਿ ਸਕਦਾ ਹੈ ਭਾਜਪਾ ਦਾ ਜੋ ਨਜ਼ਦੀਕੀ ਜਾਂ ਉਹਨਾਂ ਦੇ ਜਿਹੜੀ ਉਹਨਾਂ ਦੀ ਉਹਨਾਂ ਦੇ ਸਭ ਤੋਂ ਚੇਤੇ ਐਮਪੀ ਨੇ ਉਹ ਆਪ ਇੱਕ ਕੌਂਟਰੋਵਰਸ਼ੀਅਲ ਕੌਂਟਰੋਵਰਸ਼ੀਅਲ ਇੱਕ ਥੋੜਾ ਬਹੁਤ ਗੱਲ ਦੀ ਵਾਇਰਲ ਹੋ ਰਹੀ ਆ ਗਾਰਡ ਆਫ ਆਨਰ ਮਿਲਦਾ ਸੀ ਇਹ ਮੈਨੂੰ ਪਹਿਲੀ ਵਾਰ ਆਇਆ ਹੋਇਆ ਕਿ ਹੋਰ ਵਿਅਕਤੀ ਵੀ ਜਿਹੜਾ ਬਦਕਿਸਮਤੀ ਆ ਜੀ ਆਈ ਥਿੰਕ ਦੇਖੋ ਇੱਕ ਫਿਕਸਡ ਮੈਚ ਭਾਜਪਾ ਦਾ ਤੇ ਭਗਵੰਤ ਮਾਨ ਦਾ ਕੇਸ ਤਰੀਕੇ ਨਾਲ ਚੱਲ ਰਿਹਾ ਉਹ ਵੀ ਸਾਹਮਣੇ ਨਹੀਂ ਆ ਰਿਹਾ ਕਿਉਂਕਿ ਗਾਰਡ ਆਫ ਆਨਰ ਦੇ ਕੋਈ ਕਨਸਟੀਟਿਊਸ਼ਨਲ ਪੋਸਟ ਤੇ ਬੰਦਾ ਬੈਠਿਆ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਿਆ ਤੁਸੀਂ ਥੋੜੀ ਸਾਰਿਆਂ ਦੀ ਕਈਆਂ ਦੀ 35 40 50 ਸਾਲ ਦੀ ਉਮਰ ਦੇ ਤੁਸੀਂ ਜਿੰਨੇ ਮਾਈਕ ਫੜ ਕੇ ਬੈਠੇ ਹੋ ਤੁਸੀਂ ਮੈਨੂੰ ਦੱਸ ਦਿਓ ਤੁਸੀਂ ਕਦੇ ਇਹ ਜੀ ਤਸਵੀਰ ਵੇਖੀ ਆ ਕਿ ਮੁੱਖ ਮੰਤਰੀ ਗਾਰਡ ਆਫ ਆਨਰ ਮੁੱਖ ਮੰਤਰੀ ਦਾ ਹੋਵੇ ਤੇ ਨਾਲ ਇੱਕ ਦੂਜੇ ਸੂਬੇ ਦਾ ਐਮ ਐਲ ਏ ਨਾਲ ਖੜੋ ਕੇ ਇਤਨਾ ਸਲੂਟ ਮਾਰੀ ਜਾ ਰਹੇ ਕਿ ਤੁਸੀਂ ਵੇਖੀ ਆ ਆਨਸਰ ਇਜ਼ ਨੋ ਜੋ ਇਟ ਰਿਫਲੈਕਟਸ ਵੈਰੀ ਪੂਰਲੀ ਔਨ ਭਗਵੰਤ ਮਾਨ ਕਿ ਐਡਾ ਨਕਮਾ ਮਤਲਬ ਐਡਾ ਗਿਆ ਗੁਜਰਾ ਔਰ ਮੈਨੂੰ ਅਫਸੋਸ ਇਸ ਗੱਲ ਦਾ ਕਿ ਹਾਊ ਇਜ਼ ਦਾ ਗਵਰਨਰ ਨਾਟ ਟੇਕਿੰਗ ਨੋਟਿਸ ਕਿਉਂਕਿ ਇਹ ਪਿਛਲੀ ਵਾਰੀ ਮੈਂ ਇੱਕ ਟਵੀਟ ਕੀਤੀ ਸੀ ਜਦੋਂ ਮੈਂ ਸਾਰੇ ਅਫਸਰਾ ਸਹਿਬਾਨਾਂ ਦਾ ਦੱਸਿਆ ਕਿਹੜਾ ਕਿਹੜਾ ਕਮਿਸ਼ਨਰ ਕਿਹੜਾ ਕਿਹੜਾ ਐਸਐਸਪੀ ਦਿੱਲੀ ਗਏ ਮੀਟਿੰਗ 'ਚ ਰਿਪੋਰਟ ਕੀਤਾ ਦਿੱਲੀ ਜਾ ਕੇ ਕਿਹਨੂੰ ਇੱਕ ਐਮਐਲਏ ਨੂੰ ਕੇਜਰੀਵਾਲ ਦਿੱਲੀ ਦਾ ਚੀਫ ਮਿਨਿਸਟਰ ਵੀ ਨਹੀਂ ਸੀ ਉਸ ਵੇਲੇ ਆ ਹੁਣ ਦੀ ਗੱਲ ਹੈ ਸੋ ਇੱਕ ਐਮ ਐਲ ਏ ਨੂੰ ਜਿਹੜੀ ਆਥ ਆਫ ਸੀਕਰੇਸੀ ਆ ਉਹਦੀ ਧੱਜੀਆਂ ਉਡਾਈਆਂ ਜਾ ਰਹੀਆਂ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਔਰ ਗਵਰਨਰ ਸਾਹਿਬ ਚੁੱਪ ਨੇ ਤੇ ਮੈਂ ਤਾਂ ਫਿਰ ਮਿਲੀ ਭੁਗਤੀ ਕਹੂੰਗਾ ਜੀ ਭਾਜਪਾ ਦੀ ਤੇ ਆ ਆਮ ਆਦਮੀ ਪਾਰਟੀ ਦੀ ਔਰ ਪੰਜਾਬ ਦੇ ਲੋਕੀ ਬੜੇ ਅਣਕੀਲੇ ਨੇ ਆ ਗੈਰਤਮੰਦ ਲੋਕ ਨੇ ਉਹਨਾਂ ਨੇ ਇਹ ਜੀ ਗੱਲ ਬਰਦਾਸ਼ਤ ਨਹੀਂ ਕਰਨੀ ਸੈਲਫ ਰਿਸਪੈਕਟ ਔਰ ਪੰਜਾਬ ਵੀ ਇਸ ਤਰੀਕੇ ਨਾਲ ਤੁਸੀਂ ਪੰਜਾਬੀਆਂ ਨੂੰ ਉਹਨਾਂ ਦੀਆਂ ਇੱਜ਼ਤ ਨੂੰ ਭਾਵਨਾਵਾਂ ਨੂੰ ਉਹਨਾਂ ਦੀ ਵੋਟ ਦਾ ਇਸ ਕਿਸਮ ਦੇ ਨਾਲ ਜੇ ਤੁਸੀਂ ਸਰਕਾਰਾਂ ਰੋਲਣ ਦੀ ਕੋਸ਼ਿਸ਼ ਕਰਨੀ ਹੈ ਪੰਜਾਬੀ ਮੂੰਹ ਤੋੜਵਾ ਜਵਾਬ ਦੇਣਗੇ ਔਰ ਮੈਂ ਚਾਹੂੰਗਾ ਆਪ ਵਿਧਾਨ ਸਭਾ ਚ ਹੀ ਦੇਣ ਕਈ ਅਕਚੁਅਲੀ ਦੇਖਾ ਗੀ ਸਿੰਘ ਬਾਦਲ ਦੇ ਹੱਕ ਦੇ ਵਿੱਚ ਪਾਰਟੀ ਦੇ ਵਿੱਚ ਇੱਕ ਵੱਡੀ ਲਹਿਰ ਚਲਦੀ ਨਜ਼ਰ ਆਈ ਹੈ ਕਈ ਅਸਤੀਫੇ ਵੀ ਹੋ ਗਏ ਕਹਿੰਦੇ ਜੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤੇ ਫਿਰ ਸਾਡਾ ਵੀ ਨਾ ਲਈ ਮਨਜ਼ੂਰ ਕਰੋ ਕਿਸ ਤਰ੍ਹਾਂ ਦੇਖਦੇ ਹੋ ਕਿ ਕੀ ਵਰਕਿੰਗ ਕਮੇਟੀਆਂ ਤੇ ਵੱਡਾ ਇਸ ਦੇ ਉੱਪਰ ਮੰਤਨ ਹੋਇਆ ਹੈ ਦੇਖੋ ਪਾਰਟੀ ਨੇ ਨਾ ਜੀ ਅੰਦਰ ਭੁੰਦਰ ਸਾਹਿਬ ਨੇ ਆਪ ਦਾ ਵਿਚਾਰ ਰੱਖਤੇ ਆ ਸੋ ਮੇਰੇ ਲਈ ਇਹ ਠੀਕ ਨਹੀਂ ਕਿ ਮੈਂ ਉਸ ਤੋਂ ਬਾਅਦ ਕੋਈ ਟਿੱਪਣੀ ਕਰਾਂ ਸਾਰਿਆਂ ਨੇ ਆਪ ਦੀ ਆਪ ਦੀ ਭਾਵਨਾਵਾਂ ਬਿਆਖਤ ਕੀਤੀਆਂ ਨੇ ਔਰ ਮੈਂ ਸਮਝਦਾ ਹਾਂ ਕਿ ਸਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਬੜੀ ਦਰਿਆਦਿਲੀ ਵਿਖਾਈ ਆ ਉਹਨਾਂ ਨੇ ਆਪ ਦਾ ਇੱਕ ਫੈਸਲਾ ਸੁਣਾਇਆ ਨਮਾਣੇ ਸਿੱਖ ਵਜੋਂ ਔਰ ਉਹਨਾਂ ਦੀ ਜੋ ਉਹਨਾਂ ਦੀ ਕਾਰਗੁਜ਼ਾਰੀ ਹੈ ਚਾਹ ਦਰਿਆਦਿਲੀ ਆ ਔਰ ਉਹਨਾਂ ਨੇ ਜੋ ਹਲੀਮੀ ਵਿਖਾਈ ਆ ਉਹਦਾ ਸਾਰਿਆਂ ਨੇ ਆਪਦੀ ਆਪਦੀ ਉਹਦੇ ਬਾਰੇ ਭਾਵਨਾ ਪ੍ਰਗਟ ਕੀਤੀ ਆ ਉਹਨ ਪਾਰਟੀ ਇਹਦੇ ਬਾਰੇ ਕੀ ਫਾਈਨਲ ਫੈਸਲਾ ਲੈਂਦੀ ਹੈ ਭੁੰਦਰ ਸਾਹਿਬ ਇਹ ਤੋਂ ਬਿਹਤਰ ਦੱਸ ਸਕਦੇ ਹਾਂ ਉਹ ਤੋਂ ਜੋ ਸਮਾਂ ਆਊਗਾ ਉਹ ਤੋਂ ਬਾਅਦ ਆਈ ਵਿਲ ਕਲੈਰੀਫਾਈ ਜੀ ਜੀ ਦਾ ਵਿਚਾਰ ਨਹੀਂ ਚੰਨੀ ਨੂੰ ਨੋਟਿਸ ਜਾਰੀ ਕੀਤਾ ਗਿਆ ਮੈਲਾ ਯੋਗ ਦੇ ਵੱਲੋਂ ਉਹਨਾਂ ਦੀ ਟਿੱਪਣੀ ਨੂੰ ਲੈ ਆਹ ਮਹਾ ਬੇਫਕੂ ਬੰਦਾ ਜੀ ਉਹ ਮੁੱਖ ਮੰਤਰੀ ਬਣ ਜਾਂਦਾ ਗਲਤੀ ਨਾਲ ਤਾਂ ਉਹਦਾ ਇਹ ਮਤਲਬ ਨਹੀਂ ਕਿ ਉਹਨਾਂ ਦੇ ਕੋਲ ਕੋਈ ਲਾਇਸੈਂਸ ਮਿਲ ਜਾਂਦਾ ਦੇਖੋ ਔਰ ਮੈਨੂੰ ਔਰ ਰਾਜਾ ਵੜਿੰਗ ਸਾਹਿਬ ਨੂੰ ਆਈ ਥਿੰਕ ਐਸ ਪੀ ਪੀ ਸੀ ਸੀ ਪ੍ਰੈਜ਼ੀਡੈਂਟ ਨਾਟ ਓਨਲੀ ਐਸ ਪੀ ਪੀ ਸੀ ਸੀ ਪ੍ਰੈਜ਼ੀਡੈਂਟ ਇਹ ਬੜੀ ਸ਼ਰਮ ਦੀ ਗੱਲ ਹੈ ਜਦੋਂ ਉਹਨਾਂ ਦੇ ਧਰਮ ਪਤਨੀ ਸਾਡੇ ਸਤਿਕਾਰਯੋਗ ਭੈਣ ਜੀ ਅਮ੍ਰਿਤਾ ਵੜਿੰਗ ਜੀ ਉੱਤੇ ਸਾਮਣੇ ਖਲੋਤੇ ਮੈਂ ਹੈਰਾਨ ਹੋ ਗਿਆ ਕਿ ਹਾਓ ਥੀਸ ਕਾਂਗਰਸ ਲੀਡਰਸ ਵਰ ਲਾਫਿੰਗ ਮਤਲਬ ਯੂ ਆਰ ਮੇਕਿੰਗ ਫਨ ਇੱਕ ਧੀ ਪੈਣ ਦਾ ਮਜ਼ਾਕ ਘਟਾਇਆ ਜਾ ਰਿਹਾ ਪਹਿਲਾਂ ਤਾਂ ਅਮ੍ਰਿਤਾ ਵੜਿੰਗ ਜੀ ਨੂੰ ਉਹਨੂੰ ਇੱਕ ਕਸ ਕੇ ਚਪੇੜ ਲਾਉਣੀ ਚਾਹੀਦੀ ਸੀ ਕਿ ਹਾਓ ਡੇਅਰ ਯੂ ਪੋਰਟਰੇ ਵੂਮਨ ਤਾਂ ਧੀਆਂ ਪੈਣਾ ਦਾ ਇਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਪੋਰਟਰੇ ਕਰੋ ਮਤਲਬ ਇਹ ਆਰਟ ਦੇ ਆ ਸਮ ਆਬਜੈਕਟ ਔਰ ਚੰਨੀ ਸਾਹਿਬ ਤੋਂ ਤੋਂ ਬਿਹਤਰ ਕੋਈ ਸੋਚ ਰੱਖਣੀ ਜਿੱਤੇ ਮੀਟੂ ਦੇ ਅਲੀਗੇਸ਼ਨ ਹੋਣ ਜਿਦੇ ਤੇ ਧੀਆਂ ਪੈਣਾ ਨਾਲ ਬਦਸਲੂਕੀ ਕਰਨ ਦੀਆਂ ਫੋਟੋਆਂ ਸਾਹਮਣੇ ਆਈਆਂ ਹੋਣ ਮਤਲਬ ਉਹ ਮੁੜ ਕੇ ਉਹ ਕਹਣੇ ਤਾਂ ਮੇਰੀ ਬੇਟੀ ਸਮਾਨ ਸੀ ਕਿ ਤੁਸੀਂ ਕਿਸੇ ਦੀ ਬੇਟੀ ਦੇ ਮਗਰ ਇਤਨਾ ਹੱਥ ਰੱਖਦੇ ਕਿਸੇ ਨੂੰ ਤੁਸੀਂ ਰੱਖੋਗੇ ਜੀ ਸੋ ਮਤਲਬ ਇਹ ਬੰਦੇ ਦਾ ਕਿਰਦਾਰ ਕਿਹਜਾ ਹੈ ਇਹਦੇ ਤੇ ਬਾਰੇ ਬੜੀ ਚਰਚਾ ਹੋਈ ਹੈ ਮਗਰ ਅਫਸੋਸ ਹੈ ਇਸ ਗੱਲ ਦਾ ਕਿ ਕਾਂਗਰਸ ਪਾਰਟੀ ਪ੍ਰਤਾਪ ਸਿੰਘ ਬਾਜਵਾ ਰਾਜਾ ਵੜਿੰਗ ਸਾਹਿਬ ਔਰ ਇਹਨਾਂ ਦੀ ਕਾਂਗਰਸ ਲੀਡਰਸ਼ਿਪ ਕੀ ਚੰਨੀ ਸਾਹਿਬ ਦੇ ਉਹਨਾਂ ਬਿਆਨਾਂ ਨਾਲ ਸਹਿਮਤ ਹੈ ਜੇ ਸਹਿਮਤ ਹੈ ਫਿਰ ਕਾਂਗਰਸ ਪਾਰਟੀ ਧੀਆਂ ਪੈਣਾ ਦਾ ਕਿੰਨਾ ਕੁ ਅਦਬ ਸਤਿਕਾਰ ਕਰਦੀ ਹੈ ਸਪਸ਼ਟ ਔਰ ਦੂਜੀ ਗੱਲ ਇਹ ਜਾਤ ਪਾਤ ਦੀ ਗੱਲ ਕੋਈ ਸਿੱਖ ਕਰੇ ਜੀ ਜਿਹਨੂੰ ਗੁਰੂ ਦੇ ਵੱਲੋਂ ਹੁਕਮ ਹੈ ਕਿ ਚਲੋ ਆਈ ਐਗਰੀ ਕਿ ਹੀ ਇਸ ਨਾਟ ਸਿਰ ਤੇ ਦਸਤਾਰ ਸਜਾ ਲੈਣੀ ਤੇ ਉਹ ਉਹ ਸਿੱਖ ਮੈਂ ਨਹੀਂ ਮੰਨ ਸਕਦਾ ਉਹ ਕਤਲ ਕੈਸਾ ਦੀ ਕਤਲ ਕਰਦੇ ਆ ਮਗਰ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਜੇ ਜਹੇਦਾਰ ਸਾਹਿਬ ਉਹਨਾਂ ਦੇ ਉਹ ਉਸ ਵੇਲੇ ਵਿਆਸ ਮਾਗਮ ਤੇ ਗਏ ਉਹਨੇ ਤਾਂ ਕੋਈ ਅਸਰ ਇਸ ਗੱਲ ਦਾ ਪਿਆ ਹੋਣਾ ਮਗਰ ਜਿਹੜਾ ਬੰਦਾ ਅੱਜ ਵੀ ਜਾਤ ਪਾਤ ਦੀ ਗੱਲ ਕਰੇ ਉਹਦੀ ਸਾਰੀ ਪੋਲਿਟਿਕਸ ਹੀ ਜਾਤ ਪਾਤ ਤੇ ਹੋਵੇ ਫਿਰ ਮੈਂ ਸਮਝਦਾ ਗੁਰੂ ਦੀ ਜੋ ਫਿਲਾਸਫੀ ਹੈ ਗੁਰੂ ਦੀ ਜੋ ਸਿੱਖਿਆ ਹੈ ਗੁਰੂ ਜੀ ਸੱਚੇ ਪਾਤਸ਼ਾਹ ਜੀ ਜੋ ਸਮਤ ਹੈ ਉਸ ਤੋਂ ਤਾਂ ਕਾਂਗਰਸ ਪਾਰਟੀ ਮੀਲੋ-ਮੀਲ ਦੂਰ ਹੈ ਔਰ ਅਬ ਚੰਨੀ ਸਾਹਿਬ ਦੀ ਵਿਅਕਤੀਗਤ ਸੋਚ ਕੀ ਹੈ ਇਹ ਵੀ ਸਪਸ਼ਟ ਕੀ ਹਲੇ ਵੀ ਇਹ ਜਾਤ ਪਾਤ ਤੋਂ ਨਹੀਂ ਉੱਪਰ ਪਾਰੇ ਅਫਸੋਸ ਹੈ ਥੈਟ ਥਿਸ ਇਜ਼ ਨਾਟ ਪੰਜਾਬ ਦੇ ਏਜੰਡਾ ਕੈਨੀ ਯੂ ਮੈਜਿਨ ਇੱਕ ਕਾਂਗਰਸ ਪਾਰਟੀ ਇਹ ਸ਼ੋਅ ਕਰ ਰਹੀ ਹੈ ਕਿ ਅਸੀਂ ਅਸੀਂ ਬੜਾ ਵੱਡਾ ਪਾਵਰ ਹਾਊਸ ਤੇ ਉਹਨਾਂ ਦਾ ਕੱਲ ਦਾ ਭਾਸ਼ਣ ਜੋ ਚੰਨੀ ਸਾਹਿਬ ਨੇ ਦਿੱਤਾ ਉਹਦੇ ਨਾਲ ਕਿਹੜੇ ਕਿਸਾਨ ਦਾ ਭਲਾ ਕਿਹੜੇ ਮਜ਼ਦੂਰ ਦਾ ਭਲਾ ਕਿਹੜੇ ਮੁਲਾਜ਼ਮ ਦਾ ਭਲਾ ਕਿਹੜੇ ਨੌਜਵਾਨ ਦਾ ਭਲਾ ਮਤਲਬ ਜਿਹੜਾ ਧੀਆਂ ਪਣਾ ਦੇ ਨਾਲ ਇਸ ਕਿਸਮ ਦੀ ਟਿੱਪਣੀ ਕਰੇ ਮਾਨਸਿਕਤਾ ਰੱਖੇ ਉਹ ਜਾਓ ਭਾਸ਼ਣ ਦਵੇ ਤੇ ਕਾਂਗਰਸੀ ਨਾਲ ਤਾੜੀ ਮਾਰਨ ਤੇ ਮੈਨੂੰ ਤਾਂ ਤਰਸ ਹੀ ਆਉਂਦਾ ਹੁਣ ਸਾਰਿਆਂ ਨੂੰ ਥੈਂਕ ਯੂ